ਸਤਲੁਜ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਪਾਣੀ ਨੂੰ ਲੈ ਕੇ ਲੋਕ ਚਿੰਤਤ ਨੇ ਕਿ ਹੜ੍ਹ ਆਉਣਗੇ ਜਾਂ ਨਹੀਂ ਆਉਣਗੇ, ਪਰ ਕੁਝ ਘਰ ਖਾਲੀ ਹੋ ਚੁੱਕੇ ਨੇ, ਕੁਝ ਘਰਾਂ ਦੇ ਲੋਕ ਸਮਾਨ ਕਿਸ਼ਤੀਆਂ ਦੇ ਰਾਹੀਂ ਚੱਕ ਕੇ ਲਿਜਾਂਦੇ ਹੋਏ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਫਿਰੋਜ਼ਪੁਰ ਦੇ ਆਖਰੀ ਪਿੰਡ, ਯਾਨੀ ਕਿ ਭਾਰਤ ਦੇ ਆਖਰੀ ਪਿੰਡ ਜੋ ਕਿ ਸਰਹੱਦ ਦੇ ਉੱਪਰ ਮੌਜੂਦ ਆ, ਕਾਲੂ ਵਾਲੇ ਦੀਆਂ ਨੇ, ਜਿੱਥੇ 30 ਤੋਂ 40 ਘਰ ਵਸੇ ਹੋਏ ਨੇ। ਤਿੰਨੇ ਪਾਸੇ ਸਤਲੁਜ ਦਰਿਆ ਹੈ, ਇੱਕ ਪਾਸੇ ਸਰਹੱਦੀ ਤਾਰ ਆ। ਉਹ ਪਿੰਡ ਦੇ ਵਿੱਚੋਂ ਕਾਫੀ ਘਰ ਜਿਹੜੇ ਨੇ ਉਹ ਆਪਣਾ ਸਮਾਨ ਚੱਕ ਕੇ ਸੇਫ ਜਗ੍ਹਾ ਤੇ ਚਲੇ ਗਏ ਨੇ। ਤੁਹਾਨੂੰ ਦੱਸ ਦਈਏ, ਇਸ ਦਾ ਮਤਲਬ ਇਹ ਨਹੀਂ ਕਿ ਉਹਨਾਂ ਨੇ ਸਮਾਨ ਚੱਕ ਲਿਆ ਹੈ, ਹੜ੍ਹ ਆ ਗਏ ਨੇ ਜਾਂ ਹੜ੍ਹ ਆਉਣ ਵਾਲੇ ਨੇ, ਇਸ ਦਾ ਮਤਲਬ ਇਹ ਨਹੀਂ। ਪ੍ਰਸ਼ਾਸਨ ਨੇ ਵੀ ਨਹੀਂ ਕਿਹਾ ਕਿ ਤੁਸੀਂ ਸਮਾਨ ਚੱਕੋ, ਕਿਸੇ ਨੇ ਨਹੀਂ ਕਿਹਾ। ਲੋਕਾਂ ਨੇ ਆਪਦੀ ਮਰਜ਼ੀ ਦੇ ਨਾਲ ਸਮਾਨ ਚੱਕਿਆ ਹੈ। ਸਮਾਨ ਇਸ ਕਰਕੇ ਚੱਕਿਆ ਹੈ ਕਿ ਪਾਣੀ ਦੇ ਬਿਲਕੁਲ ਬਰਾਬਰ ਲੈਵਲ ਉਸ ਪਿੰਡ ਦਾ ਹੈ, ਜੋ ਕਾਲੂ ਵਾਲਾ ਪਿੰਡ ਹੈ ਸਰਹੱਦ ਦੇ ਉੱਪਰ ਫਿਰੋਜ਼ਪੁਰ, ਬਿਲਕੁਲ ਸਤਲੁਜ ਦਰਿਆ ਦੇ ਬਰਾਬਰ ਲੈਵਲ ਆ ਪਿੰਡ ਦਾ। ਔਰ ਸਤਲੁਜ ਦਾ ਪਾਣੀ ਜਦੋਂ ਵਧਿਆ ਹੈ ਪਹਿਲਾਂ ਨਾਲੋਂ, ਤਾਂ ਉਹ ਪਾਣੀ ਉਸ ਪਿੰਡ ਤੱਕ ਪਹੁੰਚਿਆ, ਯਾਨੀ ਕਿ ਝੋਨੇ ਸਿਰਫ ਡੁੱਬੇ ਨੇ ਉਸ ਪਿੰਡ ਦੇ ਲਾਗੇ ਤੱਕ, ਔਰ ਕੁਝ ਘਰਾਂ ਦੇ ਵਿੱਚ ਪਾਣੀ ਆਇਆ, ਘਰਾਂ 'ਚ ਨਹੀਂ, ਥੋੜਾ ਜਿਹਾ ਬਾਹਰ ਤੱਕ ਪਾਣੀ ਆਇਆ। ਪਰ ਲੋਕ ਪਹਿਲਾਂ ਹੀ 2023 ਤੋਂ ਡਰੇ ਨੇ ਔਰ ਲੋਕ ਕਹਿੰਦੇ ਕਿ ਅਸੀਂ ਸਮਾਨ ਚੱਕ ਕੇ ਦੂਰ ਆਪਣੇ ਰਿਸ਼ਤੇਦਾਰੀਆਂ ਦੇ ਵਿੱਚ ਜਾ ਰਹੇ ਹਾਂ, ਛੋਟੇ ਬੱਚਿਆਂ ਨੂੰ ਭੇਜ ਰਹੇ ਹਾਂ ਕਿ ਤਾਂ ਅਗਰ ਮੌਕੇ ਤੇ ਕੋਈ ਘਟਨਾ ਵਾਪਰਦੀ ਆ, ਅਗਰ ਪਾਣੀ ਦਾ ਪੱਧਰ ਵੱਧਦਾ ਹੈ ਤਾਂ ਸਾਨੂੰ ਮੌਕੇ ਤੇ ਨਾ ਭੱਜਣਾ ਪਵੇ। ਇਸ ਲਈ ਲੋਕ ਕਹਿੰਦੇ ਸਾਨੂੰ ਕਿਸੇ ਨੇ ਨਹੀਂ ਕਿਹਾ, ਸਾਡੀ ਲੋਕਾਂ ਨਾਲ ਗੱਲ ਹੋਈ ਆ, ਸਾਨੂੰ ਕਿਸੇ ਨੇ ਨਹੀਂ ਕਿਹਾ, ਨਾ ਪ੍ਰਸ਼ਾਸਨ ਨੇ ਕਿਹਾ, ਨਾ ਕਿਸੇ ਹੋਰ ਨੇ ਕਿਹਾ, ਅਸੀਂ ਆਪਦੀ ਮਰਜ਼ੀ ਦੇ ਨਾਲ ਉੱਥੋਂ ਉੱਠ ਕੇ ਹੋਰ ਜਗ੍ਹਾ ਤੇ ਜਾ ਰਹੇ ਹਾਂ। ਔਰ ਤੁਸੀਂ ਵੇਖ ਸਕਦੇ ਹੋ ਲੋਕ ਸਮਾਨ ਕਿਸ਼ਤੀਆਂ ਦੇ ਵਿੱਚ, ਡਰਮ, ਮੰਜੇ, ਬੱਚੇ, ਜੋ ਵੀ ਚੀਜ਼ ਆ, ਘਰ ਦਾ ਜ਼ਰੂਰਤ ਦਾ ਸਮਾਨ ਜਿਹੜਾ ਜ਼ਰੂਰੀ ਆ, ਉਹ ਸਾਰਾ ਚੱਕ ਕੇ ਕਿਸ਼ਤੀਆਂ ਦੇ ਰਾਹੀਂ ਦੂਰ ਲੈ ਕੇ ਜਾਂਦੇ ਨਜ਼ਰ ਆ ਰਹੇ ਆ। ਔਰ ਤੁਹਾਨੂੰ ਦੱਸ ਦਈਏ ਕਿ ਇਹ ਦਰਿਆ ਦੇ ਕੋਈ ਵੀ ਰਸਤਾ ਨਹੀਂ ਹੈਗਾ ਇਸ ਪਿੰਡ ਨੂੰ, ਇਸੇ ਲਈ ਅਗਰ ਪਾਣੀ ਵੱਧਦਾ ਏ, ਤੇਜ਼ ਪਾਣੀ ਹੁੰਦਾ ਹੈ ਤਾਂ ਲੋਕ ਡਰਦੇ ਨੇ, ਰੈਸਕਿਊ ਕਰਨਾ ਔਖਾ ਹੋ ਜਾਂਦਾ। ਲੋਕ ਕਹਿੰਦੇ ਕਿ ਅਸੀਂ ਹੁਣ ਕਿਸ਼ਤੀ ਦੇ ਰਾਹੀਂ ਆਪਦਾ ਸਮਾਨ ਬਾਹਰ ਕੱਢ ਲੈਂਦੇ ਹਾਂ। ਤੁਸੀਂ ਆਪ ਵੇਖ ਲਓ ਕਿ ਕਿਸ਼ਤੀ ਦੇ ਰਾਹੀਂ ਕਿਵੇਂ ਸਮਾਨ ਬਾਹਰ ਕੱਢਿਆ ਜਾਂਦਾ ਹੈ। ਇੱਕ ਰੱਸੀ ਨੂੰ ਫੜ ਕੇ ਕਿਸ਼ਤੀ ਦੇ ਵਿੱਚ ਲੋਕ ਬੈਠ ਜਾਂਦੇ ਨੇ, ਰੱਸੀ ਨੂੰ ਫੜ ਕੇ ਖਿੱਚ ਕੇ ਦੂਜੇ ਪਾਰ ਜਾਣਾ ਹੁੰਦਾ ਹੈ। ਇਹ ਉੱਥੋਂ ਦੀਆਂ ਤਸਵੀਰਾਂ ਨੇ। ਇਸ ਤਰੀਕੇ ਨਾਲ ਲੋਕ ਉੱਥੇ ਰਹਿੰਦੇ ਨੇ। ਇੱਕ ਆਰਜੀ ਪੁਲ ਵੀ ਆ ਜਿਹੜਾ ਕਿ ਆਰਮੀ, BSF ਵਰਤਦੀ ਆ, ਪਰ ਲੋਕ ਜਿਹੜੇ ਨੇ ਉਹ ਪਾਣੀ ਦੇ ਵਿੱਚੋਂ ਹੀ ਬੱਚੇ ਲੰਘ ਕੇ ਸਕੂਲ ਦੇ ਵਿੱਚ ਪੜਨ ਜਾਂਦੇ ਨੇ। ਲਾਗੇ ਹੀ ਗੱਟੀ ਰਾਜੋਕੀ, ਉਸੇ ਕਿਸ਼ਤੀ ਰਾਹੀਂ ਸਵੇਰੇ ਦੁਪਹਿਰੇ ਔਰ ਉਸੇ ਹੀ ਕਿਸ਼ਤੀਆਂ ਦੇ ਰਾਹੀਂ ਹੁਣ ਸਮਾਨ ਬਾਹਰ ਕੱਢਿਆ ਜਾ ਰਿਹਾ ਹੈ। ਲੋਕ ਸੇਫ ਜਗ੍ਹਾ ਤੇ ਜਾਣੇ ਸ਼ੁਰੂ ਹੋ ਗਏ ਨੇ। ਪਰ ਦੂਜੇ ਪਾਸੇ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਇਹ ਨਾ ਸੋਚਣਾ ਕਿ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਹੈ, ਸ਼ਾਇਦ ਹੜ੍ਹ ਆਉਣ ਵਾਲੇ ਨੇ, ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ। ਪਾਣੀ ਦਾ ਪੱਧਰ ਬਿਲਕੁਲ ਠੀਕ ਆ, ਡਰਨ ਦੀ ਲੋੜ ਨਹੀਂ। ਪ੍ਰਸ਼ਾਸਨ ਨਾਲ ਵੀ ਸਾਡੀ ਗੱਲ ਹੋਈ ਆ, ਬਿਲਕੁਲ ਠੀਕ ਠਾਕ ਆ ਸਭ ਕੁਝ।
ਲੇਕਿਨ ਨਾਲ ਹੀ ਟਿੰਡੀ ਵਾਲਾ ਪਿੰਡ ਆ, ਜੋ ਕਿ ਉਹਦੇ ਤੋਂ ਵੀ ਨਜ਼ਦੀਕ ਆ ਦਰਿਆ ਦੇ, ਉਹ ਤਾਂ ਬਿਲਕੁਲ ਕੰਢੇ ਦੇ ਉੱਪਰ ਆ ਟਿੰਡੀ ਵਾਲਾ ਪਿੰਡ। ਇਹ ਪਿੰਡ ਤਾਂ ਫਿਰ ਵੀ ਕੋਈ 300-400 ਮੀਟਰ ਦੀ ਦੂਰੀ ਤੇ, ਉਹ ਬਿਲਕੁਲ ਕੰਢੇ ਤੇ ਪਿੰਡ ਆ। ਉਸ ਪਿੰਡ ਦੇ ਨਾਲ, ਦਰਿਆ ਦੇ ਨਾਲ ਝੋਨਾ ਬਿਲਕੁਲ ਸਹੀ ਖੜਾ ਹੈ, ਉੱਥੇ ਪਾਣੀ ਬਿਲਕੁਲ ਵੀ ਨਹੀਂ ਚੜ੍ਹਿਆ। ਇੰਜ ਕਹਿ ਲਈਏ ਕਿ ਬਹੁਤ ਘੱਟ ਲੈਵਲ ਆ ਪਾਣੀ ਦਾ, ਲੇਕਿਨ ਜਿੰਨਾ ਚੱਲ ਰਿਹਾ ਸੀ ਉਸ ਤੋਂ ਤਾਂ ਥੋੜਾ ਜਿਹਾ ਜ਼ਿਆਦਾ ਹੈ। ਪਰ ਨੁਕਸਾਨ ਵਾਲੀ ਕੋਈ ਗੱਲ ਨਹੀਂ, ਡਰਨ ਵਾਲੀ ਕੋਈ ਗੱਲ ਨਹੀਂ, ਚਿੰਤਾ ਕਰਨ ਵਾਲੀ ਕੋਈ ਗੱਲ ਨਹੀਂ ਕਿ ਤੁਹਾਨੂੰ ਲੱਗੇ ਕਿ ਪਾਣੀ ਨੁਕਸਾਨ ਕਰ ਸਕਦਾ ਹੈ, ਇਸ ਪਾਣੀ ਦੇ ਨਾਲ ਲੋਕਾਂ ਦਾ ਨੁਕਸਾਨ ਹੋ ਜਾਏਗਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਪਾਣੀ ਬਿਲਕੁਲ ਠੀਕ ਪੱਧਰ ਹੈ। ਅਗਰ ਕੋਈ ਵੀ ਇੰਟੀਮੇਸ਼ਨ, ਖਬਰ ਆਉਂਦੀ ਆ ਕਿ ਪਾਣੀ ਦਾ ਪੱਧਰ ਵੱਧ ਰਿਹਾ, ਤਾਂ ਸਭ ਤੋਂ ਪਹਿਲਾਂ ਅਸੀਂ ਤੁਹਾਡੇ ਤੱਕ ਉਸ ਵੀਡੀਓ ਨੂੰ ਸਾਂਝਾ ਕਰਾਂਗੇ। ਪ੍ਰਸ਼ਾਸਨ ਵੀ ਅਲਰਟ ਦੇਗਾ ਪਹਿਲਾਂ ਅਗਰ ਕੋਈ ਇਹੋ ਜਿਹੀ ਗੱਲ ਹੁੰਦੀ, ਪਰ ਪ੍ਰਸ਼ਾਸਨ ਨਾਲ ਸਾਡੀ ਗੱਲ ਹੋਈ, ਪ੍ਰਸ਼ਾਸਨ ਕਹਿੰਦਾ ਇਸ ਤਰ੍ਹਾਂ ਦੀ ਡਰਨ ਵਾਲੀ ਕੋਈ ਗੱਲ ਨਹੀਂ, ਸਭ ਕੁਝ ਠੀਕ ਠਾਕ ਆ। ਇਸ ਵੀਡੀਓ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਹੀਆਂ ਨੇ। ਲੋਕ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਚਿੰਤਾ ਦੇ ਵਿੱਚ ਨੇ ਕਿ ਫਿਰੋਜ਼ਪੁਰ ਦੇ ਵਿੱਚ ਘਰ ਖਾਲੀ ਕਰਨੇ ਸ਼ੁਰੂ ਕਰਤੇ ਲੋਕਾਂ ਨੇ। ਪਰ ਤੁਹਾਨੂੰ ਦੱਸ ਦਈਏ ਕਿ ਇਸ ਤਰ੍ਹਾਂ ਦੀ ਕੋਈ ਵੀ ਡਰਨ ਵਾਲੀ ਲੋੜ ਨਹੀਂ। ਬਿਲਕੁਲ ਆਪਣੀ ਮਰਜ਼ੀ ਦੇ ਨਾਲ ਛੋਟੇ ਬੱਚਿਆਂ ਨੂੰ ਵੈਸੇ ਹੀ ਰਿਸ਼ਤੇਦਾਰੀਆਂ ਦੇ ਵਿੱਚ ਬੰਦਾ ਭੇਜ ਵੀ ਦਿੰਦਾ ਵੈਸੇ ਵੀ, ਔਰ ਇਹ ਤਾਂ ਵੈਸੇ ਵੀ ਮੁਸੀਬਤ ਦਾ ਟਾਈਮ ਚੱਲ ਰਿਹਾ, ਔਰ ਅਗਲੇ ਕਹਿੰਦੇ ਵੀ ਚਲੋ ਅਸੀਂ ਦੂਰ ਦੁਰਾਡੇ ਆਪਣੀਆਂ ਰਿਸ਼ਤੇਦਾਰੀਆਂ ਦੇ ਵਿੱਚ ਜਾਂ ਨੇੜੇ ਵਾਲੀਆਂ ਰਿਸ਼ਤੇਦਾਰੀਆਂ ਦੇ ਵਿੱਚ ਚਲੇ ਜਾਈਏ, ਜਦੋਂ ਪਾਣੀ ਦਾ ਮਾਹੌਲ ਠੀਕ ਹੋਏਗਾ ਤਾਂ ਅਸੀਂ ਵਾਪਸ ਆ ਜਾਵਾਂਗੇ। ਲੋਕਾਂ ਦਾ ਇਹ ਕਹਿਣਾ ਹੈ, ਔਰ ਇਹਦੇ 'ਚ ਡਰਨ ਵਾਲੀ ਬਿਲਕੁਲ ਗੱਲ ਨਹੀਂ। ਅਫਵਾਹਾਂ ਤੋਂ ਬਚੋ। ਅਗਰ ਕੋਈ ਵੀ ਅਫਵਾਹ ਫੈਲਦੀ ਆ, ਉਸ ਨੂੰ ਰੋਕੋ, ਅੱਗੇ ਸ਼ੇਅਰ ਨਾ ਕਰੋ ਗਰੁੱਪਾਂ ਦੇ ਵਿੱਚ। ਲੋਕ ਡਰਦੇ ਨੇ ਇਹਨਾਂ ਚੀਜ਼ਾਂ ਤੋਂ। ਜੋ ਵੀ ਅਪਡੇਟ ਸਾਡੇ ਕੋਲ ਅਗਲੀ ਆਏਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ, ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਅੱਗੇ ਜ਼ਰੂਰ ਸ਼ੇਅਰ ਕਰ ਦਿਓ। ਸਤਲੁਜ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਪਾਣੀ ਨੂੰ ਲੈ ਕੇ ਲੋਕ ਚਿੰਤਤ ਨੇ ਕਿ ਹੜ੍ਹ ਆਉਣਗੇ ਜਾਂ ਨਹੀਂ ਆਉਣਗੇ, ਪਰ ਕੁਝ ਘਰ ਖਾਲੀ ਹੋ ਚੁੱਕੇ ਨੇ, ਕੁਝ ਘਰਾਂ ਦੇ ਲੋਕ ਸਮਾਨ ਕਿਸ਼ਤੀਆਂ ਦੇ ਰਾਹੀਂ ਚੱਕ ਕੇ ਲੈ ਜਾਂਦੇ ਹੋਏ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਫਿਰੋਜ਼ਪੁਰ ਦੇ ਆਖਰੀ ਪਿੰਡ, ਯਾਨੀ ਕਿ ਭਾਰਤ ਦੇ ਆਖਰੀ ਪਿੰਡ ਜੋ ਕਿ ਸਰਹੱਦ ਦੇ ਉੱਪਰ ਮੌਜੂਦ ਆ, ਕਾਲੂ ਵਾਲੇ ਦੀਆਂ ਨੇ, ਜਿੱਥੇ 30 ਤੋਂ 40 ਘਰ ਵਸੇ ਹੋਏ ਨੇ। ਤਿੰਨੇ ਪਾਸੇ ਸਤਲੁਜ ਦਰਿਆ ਹੈ, ਇੱਕ ਪਾਸੇ ਸਰਹੱਦੀ ਤਾਰ ਆ। ਉਹ ਪਿੰਡ ਦੇ ਵਿੱਚੋਂ ਕਾਫੀ ਘਰ ਜਿਹੜੇ ਨੇ ਉਹ ਆਪਣਾ ਸਮਾਨ ਚੱਕ ਕੇ ਸੇਫ ਜਗ੍ਹਾ ਤੇ ਚਲੇ ਗਏ ਨੇ। ਤੁਹਾਨੂੰ ਦੱਸ ਦਈਏ, ਇਸ ਦਾ ਮਤਲਬ ਇਹ ਨਹੀਂ ਕਿ ਉਹਨਾਂ ਨੇ ਸਮਾਨ ਚੱਕ ਲਿਆ ਹੈ, ਹੜ੍ਹ ਆ ਗਏ ਨੇ ਜਾਂ ਹੜ੍ਹ ਆਉਣ ਵਾਲੇ ਨੇ, ਇਸ ਦਾ ਮਤਲਬ ਇਹ ਨਹੀਂ। ਪ੍ਰਸ਼ਾਸਨ ਨੇ ਵੀ ਨਹੀਂ ਕਿਹਾ ਕਿ ਤੁਸੀਂ ਸਮਾਨ ਚੱਕੋ, ਕਿਸੇ ਨੇ ਨਹੀਂ ਕਿਹਾ। ਲੋਕਾਂ ਨੇ ਆਪਦੀ ਮਰਜ਼ੀ ਦੇ ਨਾਲ ਸਮਾਨ ਚੱਕਿਆ ਹੈ। ਸਮਾਨ ਇਸ ਕਰਕੇ ਚੱਕਿਆ ਹੈ ਕਿ ਪਾਣੀ ਦੇ ਬਿਲਕੁਲ ਬਰਾਬਰ ਲੈਵਲ ਉਸ ਪਿੰਡ ਦਾ ਹੈ, ਜੋ ਕਾਲੂ ਵਾਲਾ ਪਿੰਡ ਹੈ ਸਰਹੱਦ ਦੇ ਉੱਪਰ ਫਿਰੋਜ਼ਪੁਰ, ਬਿਲਕੁਲ ਸਤਲੁਜ ਦਰਿਆ ਦੇ ਬਰਾਬਰ ਲੈਵਲ ਆ ਪਿੰਡ ਦਾ। ਔਰ ਸਤਲੁਜ ਦਾ ਪਾਣੀ ਜਦੋਂ ਵਧਿਆ ਹੈ ਪਹਿਲਾਂ ਨਾਲੋਂ, ਤਾਂ ਉਹ ਪਾਣੀ ਉਸ ਪਿੰਡ ਤੱਕ ਪਹੁੰਚਿਆ, ਯਾਨੀ ਕਿ ਝੋਨੇ ਸਿਰਫ ਡੁੱਬੇ ਨੇ ਉਸ ਪਿੰਡ ਦੇ ਲਾਗੇ ਤੱਕ, ਔਰ ਕੁਝ ਘਰਾਂ ਦੇ ਵਿੱਚ ਪਾਣੀ ਆਇਆ, ਘਰਾਂ 'ਚ ਨਹੀਂ, ਥੋੜਾ ਜਿਹਾ ਬਾਹਰ ਤੱਕ ਪਾਣੀ ਆਇਆ। ਪਰ ਲੋਕ ਪਹਿਲਾਂ ਹੀ 2023 ਤੋਂ ਡਰੇ ਨੇ ਔਰ ਲੋਕ ਕਹਿੰਦੇ ਕਿ ਅਸੀਂ ਸਮਾਨ ਚੱਕ ਕੇ ਦੂਰ ਆਪਣੇ ਰਿਸ਼ਤੇਦਾਰੀਆਂ ਦੇ ਵਿੱਚ ਜਾ ਰਹੇ ਹਾਂ, ਛੋਟੇ ਬੱਚਿਆਂ ਨੂੰ ਭੇਜ ਰਹੇ ਹਾਂ ਕਿ ਤਾਂ ਅਗਰ ਮੌਕੇ ਤੇ ਕੋਈ ਘਟਨਾ ਵਾਪਰਦੀ ਆ, ਅਗਰ ਪਾਣੀ ਦਾ ਪੱਧਰ ਵੱਧਦਾ ਹੈ, ਤਾਂ ਸਾਨੂੰ ਮੌਕੇ ਤੇ ਨਾ ਭੱਜਣਾ ਪਵੇ। ਇਸ ਲਈ ਲੋਕ ਕਹਿੰਦੇ ਸਾਨੂੰ ਕਿਸੇ ਨੇ ਨਹੀਂ ਕਿਹਾ, ਸਾਡੀ ਲੋਕਾਂ ਨਾਲ ਗੱਲ ਹੋਈ ਆ, ਸਾਨੂੰ ਕਿਸੇ ਨੇ ਨਹੀਂ ਕਿਹਾ, ਨਾ ਪ੍ਰਸ਼ਾਸਨ ਨੇ ਕਿਹਾ, ਨਾ ਕਿਸੇ ਹੋਰ ਨੇ ਕਿਹਾ, ਅਸੀਂ ਆਪਦੀ ਮਰਜ਼ੀ ਦੇ ਨਾਲ ਉੱਥੋਂ ਉੱਠ ਕੇ ਹੋਰ ਜਗ੍ਹਾ ਤੇ ਜਾ ਰਹੇ ਆ। ਔਰ ਤੁਸੀਂ ਵੇਖ ਸਕਦੇ ਹੋ, ਲੋਕ ਸਮਾਨ ਕਿਸ਼ਤੀਆਂ ਦੇ ਵਿੱਚ, ਡਰੰਮ, ਮੰਜੇ, ਬੱਚੇ, ਜੋ ਵੀ ਚੀਜ਼ ਆ, ਘਰ ਦਾ ਜ਼ਰੂਰਤ ਦਾ ਸਮਾਨ ਜਿਹੜਾ ਜ਼ਰੂਰੀ ਆ, ਉਹ ਸਾਰਾ ਚੱਕ ਕੇ ਕਿਸ਼ਤੀਆਂ ਦੇ ਰਾਹੀਂ ਦੂਰ ਲੈ ਕੇ ਜਾਂਦੇ ਨਜ਼ਰ ਆ ਰਹੇ ਆ। ਔਰ ਤੁਹਾਨੂੰ ਦੱਸ ਦਈਏ ਕਿ ਇਹ ਦਰਿਆ ਦੇ ਕੋਈ ਵੀ ਰਸਤਾ ਨਹੀਂ ਹੈਗਾ ਇਸ ਪਿੰਡ ਨੂੰ। ਇਸੇ ਲਈ ਅਗਰ ਪਾਣੀ ਵੱਧਦਾ ਏ, ਤੇਜ਼ ਪਾਣੀ ਹੁੰਦਾ ਹੈ, ਤਾਂ ਲੋਕ ਡਰਦੇ ਨੇ, ਰੈਸਕਿਊ ਕਰਨਾ ਔਖਾ ਹੋ ਜਾਂਦਾ। ਲੋਕ ਕਹਿੰਦੇ ਕਿ ਅਸੀਂ ਹੁਣ ਕਿਸ਼ਤੀ ਦੇ ਰਾਹੀਂ ਆਪਦਾ ਸਮਾਨ ਬਾਹਰ ਕੱਢ ਲੈਂਦੇ ਹਾਂ। ਤੁਸੀਂ ਆਪ ਵੇਖ ਲਓ ਕਿ ਕਿਸ਼ਤੀ ਦੇ ਰਾਹੀਂ ਕਿਵੇਂ ਸਮਾਨ ਬਾਹਰ ਕੱਢਿਆ ਜਾਂਦਾ ਹੈ। ਇੱਕ ਰੱਸੀ ਨੂੰ ਫੜ ਕੇ ਕਿਸ਼ਤੀ ਦੇ ਵਿੱਚ ਲੋਕ ਬੈਠ ਜਾਂਦੇ ਨੇ, ਰੱਸੀ ਨੂੰ ਫੜ ਕੇ ਖਿੱਚ ਕੇ ਦੂਜੇ ਪਾਰ ਜਾਣਾ ਹੁੰਦਾ ਹੈ। ਇਹ ਉੱਥੋਂ ਦੀਆਂ ਤਸਵੀਰਾਂ ਨੇ। ਇਸ ਤਰੀਕੇ ਨਾਲ ਲੋਕ ਉੱਥੇ ਰਹਿੰਦੇ ਨੇ। ਇੱਕ ਆਰਜੀ ਪੁਲ ਵੀ ਆ, ਜਿਹੜਾ ਕਿ ਆਰਮੀ, BSF ਵਰਤਦੀ ਆ, ਪਰ ਲੋਕ ਜਿਹੜੇ ਨੇ ਉਹ ਪਾਣੀ ਦੇ ਵਿੱਚੋਂ ਹੀ ਬੱਚੇ ਲੰਘ ਕੇ ਸਕੂਲ ਦੇ ਵਿੱਚ ਪੜ੍ਹਨ ਜਾਂਦੇ ਨੇ। ਲਾਗੇ ਹੀ ਗੱਟੀ ਰਾਜੋਕੀ, ਉਸੇ ਕਿਸ਼ਤੀ ਰਾਹੀਂ ਸਵੇਰੇ ਦੁਪਹਿਰੇ ਔਰ ਉਸੇ ਹੀ ਕਿਸ਼ਤੀਆਂ ਦੇ ਰਾਹੀਂ ਹੁਣ ਸਮਾਨ ਬਾਹਰ ਕੱਢਿਆ ਜਾ ਰਿਹਾ ਹੈ। ਲੋਕ ਸੇਫ ਜਗ੍ਹਾ ਤੇ ਜਾਣੇ ਸ਼ੁਰੂ ਹੋ ਗਏ ਨੇ। ਪਰ ਦੂਜੇ ਪਾਸੇ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਇਹ ਨਾ ਸੋਚਣਾ ਕਿ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਹੈ, ਸ਼ਾਇਦ ਹੜ੍ਹ ਆਉਣ ਵਾਲੇ ਨੇ। ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ, ਪਾਣੀ ਦਾ ਪੱਧਰ ਬਿਲਕੁਲ ਠੀਕ ਆ, ਡਰਨ ਦੀ ਲੋੜ ਨਹੀਂ। ਪ੍ਰਸ਼ਾਸਨ ਨਾਲ ਵੀ ਸਾਡੀ ਗੱਲ ਹੋਈ ਆ, ਬਿਲਕੁਲ ਠੀਕ ਠਾਕ ਆ ਸਭ ਕੁਝ। ਲੇਕਿਨ ਨਾਲ ਹੀ ਟਿੰਡੀ ਵਾਲਾ ਪਿੰਡ ਆ, ਜੋ ਕਿ ਉਹਦੇ ਤੋਂ ਵੀ ਨਜ਼ਦੀਕ ਆ ਦਰਿਆ ਦੇ, ਉਹ ਤਾਂ ਬਿਲਕੁਲ ਕੰਢੇ ਦੇ ਉੱਪਰ ਆ ਟਿੰਡੀ ਵਾਲਾ ਪਿੰਡ। ਇਹ ਪਿੰਡ ਤਾਂ ਫਿਰ ਵੀ ਕੋਈ 300-400 ਮੀਟਰ ਦੀ ਦੂਰੀ ਤੇ, ਉਹ ਬਿਲਕੁਲ ਕੰਢੇ ਤੇ ਪਿੰਡ ਆ। ਉਸ ਪਿੰਡ ਦੇ ਨਾਲ, ਦਰਿਆ ਦੇ ਨਾਲ ਝੋਨਾ ਬਿਲਕੁਲ ਸਹੀ ਖੜਾ ਹੈ, ਉੱਥੇ ਪਾਣੀ ਬਿਲਕੁਲ ਵੀ ਨਹੀਂ ਚੜ੍ਹਿਆ। ਇੰਜ ਕਹਿ ਲਈਏ ਕਿ ਬਹੁਤ ਘੱਟ ਲੈਵਲ ਆ ਪਾਣੀ ਦਾ, ਲੇਕਿਨ ਜਿੰਨਾ ਚੱਲ ਰਿਹਾ ਸੀ ਉਸ ਤੋਂ ਤਾਂ ਥੋੜਾ ਜਿਹਾ ਜ਼ਿਆਦਾ ਹੈ। ਪਰ ਨੁਕਸਾਨ ਵਾਲੀ ਕੋਈ ਗੱਲ ਨਹੀਂ, ਡਰਨ ਵਾਲੀ ਕੋਈ ਗੱਲ ਨਹੀਂ, ਚਿੰਤਾ ਕਰਨ ਵਾਲੀ ਕੋਈ ਗੱਲ ਨਹੀਂ ਕਿ ਤੁਹਾਨੂੰ ਲੱਗੇ ਕਿ ਪਾਣੀ ਨੁਕਸਾਨ ਕਰ ਸਕਦਾ ਹੈ, ਇਸ ਪਾਣੀ ਦੇ ਨਾਲ ਲੋਕਾਂ ਦਾ ਨੁਕਸਾਨ ਹੋ ਜਾਏਗਾ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਪਾਣੀ ਬਿਲਕੁਲ ਠੀਕ ਪੱਧਰ ਹੈ। ਅਗਰ ਕੋਈ ਵੀ ਇੰਟੀਮੇਸ਼ਨ, ਖਬਰ ਆਉਂਦੀ ਆ ਕਿ ਪਾਣੀ ਦਾ ਪੱਧਰ ਵੱਧ ਰਿਹਾ, ਤਾਂ ਸਭ ਤੋਂ ਪਹਿਲਾਂ ਅਸੀਂ ਤੁਹਾਡੇ ਤੱਕ ਉਸ ਵੀਡੀਓ ਨੂੰ ਸਾਂਝਾ ਕਰਾਂਗੇ। ਪ੍ਰਸ਼ਾਸਨ ਵੀ ਅਲਰਟ ਦੇਗਾ ਪਹਿਲਾਂ ਅਗਰ ਕੋਈ ਇਹੋ ਜਿਹੀ ਗੱਲ ਹੁੰਦੀ। ਪਰ ਪ੍ਰਸ਼ਾਸਨ ਨਾਲ ਸਾਡੀ ਗੱਲ ਹੋਈ, ਪ੍ਰਸ਼ਾਸਨ ਕਹਿੰਦਾ ਇਸ ਤਰ੍ਹਾਂ ਦੀ ਡਰਨ ਵਾਲੀ ਕੋਈ ਗੱਲ ਨਹੀਂ, ਸਭ ਕੁਝ ਠੀਕ ਠਾਕ ਆ। ਇਸ ਵੀਡੀਓ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਹੀਆਂ ਨੇ। ਲੋਕ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਚਿੰਤਾ ਦੇ ਵਿੱਚ ਨੇ ਕਿ ਫਿਰੋਜ਼ਪੁਰ ਦੇ ਵਿੱਚ ਘਰ ਖਾਲੀ ਕਰਨੇ ਸ਼ੁਰੂ ਕਰਤੇ ਲੋਕਾਂ ਨੇ। ਪਰ ਤੁਹਾਨੂੰ ਦੱਸ ਦਈਏ ਕਿ ਇਸ ਤਰ੍ਹਾਂ ਦੀ ਕੋਈ ਵੀ ਡਰਨ ਵਾਲੀ ਲੋੜ ਨਹੀਂ। ਬਿਲਕੁਲ ਆਪਣੀ ਮਰਜ਼ੀ ਦੇ ਨਾਲ ਛੋਟੇ ਬੱਚਿਆਂ ਨੂੰ ਵੈਸੇ ਹੀ ਰਿਸ਼ਤੇਦਾਰੀਆਂ ਦੇ ਵਿੱਚ ਬੰਦਾ ਭੇਜ ਵੀ ਦਿੰਦਾ ਵੈਸੇ ਵੀ, ਔਰ ਇਹ ਤਾਂ ਵੈਸੇ ਵੀ ਮੁਸੀਬਤ ਦਾ ਟਾਈਮ ਚੱਲ ਰਿਹਾ, ਔਰ ਅਗਲੇ ਕਹਿੰਦੇ ਵੀ ਚਲੋ ਅਸੀਂ ਦੂਰ ਦੁਰਾਡੇ ਆਪਣੀਆਂ ਰਿਸ਼ਤੇਦਾਰੀਆਂ ਦੇ ਵਿੱਚ ਜਾਂ ਨੇੜੇ ਵਾਲੀਆਂ ਰਿਸ਼ਤੇਦਾਰੀਆਂ ਦੇ ਵਿੱਚ ਚਲੇ ਜਾਈਏ, ਜਦੋਂ ਪਾਣੀ ਦਾ ਮਾਹੌਲ ਠੀਕ ਹੋਏਗਾ ਤਾਂ ਅਸੀਂ ਵਾਪਸ ਆ ਜਾਵਾਂਗੇ। ਲੋਕਾਂ ਦਾ ਇਹ ਕਹਿਣਾ ਹੈ ਔਰ ਇਹਦੇ 'ਚ ਡਰਨ ਵਾਲੀ ਬਿਲਕੁਲ ਗੱਲ ਨਹੀਂ। ਅਫਵਾਹਾਂ ਤੋਂ ਬਚੋ। ਅਗਰ ਕੋਈ ਵੀ ਅਫਵਾਹ ਫੈਲਦੀ ਹੈ, ਉਸ ਨੂੰ ਰੋਕੋ, ਅੱਗੇ ਸ਼ੇਅਰ ਨਾ ਕਰੋ ਗਰੁੱਪਾਂ ਦੇ ਵਿੱਚ। ਲੋਕ ਡਰਦੇ ਨੇ ਇਹਨਾਂ ਚੀਜ਼ਾਂ ਤੋਂ। ਜੋ ਵੀ ਅਪਡੇਟ ਸਾਡੇ ਕੋਲ ਅਗਲੀ ਆਏਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਅੱਗੇ ਜ਼ਰੂਰ ਸ਼ੇਅਰ ਕਰ ਦਿਓ।